ਅੱਜ ਸਭ ਤੋਂ ਬੁਰਾ ਹਾਲ ਉਸ ਕੌਮ ਦਾ ਜਿਸ ਕੌਮ ਦੇ ਕਿਤੇ ਝੰਡੇ ਝੁੱਲਦੇ, ਕਿਤੇ ਨਿਸ਼ਾਨ ਝੁੱਲਦੇ ਹੀ, ਅੱਜ ਉਸ ਕੌਮ ਦੇ ਬੱਚੇ ਆਪਣੇ ਧਰਮ ਤੋਂ ਬਾਗੀ ਹੋ ਗਏ ਤੇ ਬਾਗੀ ਆ। ਪਹਿਲਾਂ ਹੁੰਦਾ ਸੀ ਵੀ ਕਹਿਣਾ ਜਿਸ ਬੀਬੀ ਦਾ ਪਤੀ ਮਰ ਗਿਆ ਉਹਦੀ ਚੁੰਨੀ, ਬੋਲੋ ਇਤਿਹਾਸ ਆ, ਮੈਂ ਕੋਲੋਂ ਨਹੀਂ ਕੁਝ ਕਹਿੰਦਾ, ਜਿਹਦੀ ਚੁੰਨੀ ਲੈ ਕੇ ਨਾ ਪਤੀ ਮਰ ਗਿਆ, ਤੇ ਹੁਣ ਵਿਆਹਾਂ 'ਚ ਲੱਗਦਾ ਸਾਰਿਆਂ ਦੇ ਮਰ ਗਏ ਹੁੰਦੇ ਆ। ਹੁਣ ਕੌੜੀ ਲੱਗੂ ਗੱਲ, ਵਾਲ ਖਿਲਾਰ ਕੇ ਵਿਆਹ ਤੇ ਜਾਂਦੇ ਆ। ਔਰ ਗ੍ਰੰਥ ਕਹਿੰਦਾ ਵੀ ਜਿਹਦਾ ਸਿਰ ਨੰਗਾ ਉਹਦਾ ਪਤੀ ਮਰ ਗਿਆ। ਤੇ ਮੈਂ ਵਿਆਹ 'ਚ ਗਿਆ, ਅਰਦਾਸ ਕੀਤੀ, ਮੈਂ ਕਿਹਾ ਆ ਸਾਰੇ ਜਿਹੜੇ ਫਿਰਦੇ ਸਾਰੇ ਮਰ ਗਏ ਆ, ਵੀ ਸਿਰ ਢੱਕੋ, ਅਰਦਾਸ ਹੋਣ ਲੱਗੀ ਆ। ਤੇ ਇੱਕ ਕਹਿੰਦੇ ਜਾ ਦੋ ਮਿੰਟ ਅਰਦਾਸ ਕਰ ਤੇ ਵਗਦਾ ਬਣ ਬਾਬਾ। ਮੈਂ ਕਿਹਾ ਮੈਂ ਤੇ ਮਰਿਆਂ 'ਚ ਆਇਆ, ਜਿਉਂਦਿਆਂ 'ਚ ਥੋੜਾ ਆਇਆ। ਇਹ ਗੱਲ ਨੂੰ ਤੁਸੀਂ ਮੈਨੂੰ ਜੇ ਮੈਂ ਗਲਤ ਆ ਤੇ ਕਹਿ ਦਿਓ ਉੱਠ ਕੇ, ਗਿਆਨੀ ਤੂੰ ਕੀ ਬੋਲੀ ਜਾਨਾ। ਸਾਡੇ ਗ੍ਰੰਥ ਬੋਲਣ ਦਾ ਜਿਸ ਬੰਦੇ ਦੀ ਪਰੇ ਚ ਪੱਗ ਲੈ ਜੇ ਉਹਦਾ ਮਾਣ ਕੋਨੀ ਜਾਗੀ ਉੱਤੇ, ਤੇ ਆਪਣੇ ਤੇ ਘਰਾਂ 'ਚ ਹੈ ਹੀ ਨਹੀਂ ਹੁਣ। ਸਿਰ ਉਹਦਾ ਮੁੰਦੇ ਸੀ ਪੁਰਾਣੇ ਸਮੇਂ 'ਚ, ਜਿੰਨੇ ਬਹੁਤ ਵੱਡੀ ਗਲਤੀ ਕੀਤੀ।